ਇਸ ਮੌਕੇ ਤੇ ਅਗਰ ਤੁਸੀਂ ਮੈਨੂੰ ਕਹੋ ਬਿੱਟੂ ਤੇ ਮੈਂ ਕੋਈ ਟਿੱਪਣੀ ਕਰਾਂ, ਤਾਂ ਕੁਝ ਸਮਝ ਨਹੀਂ ਆਉਂਦਾ ਵੀ ਕੀ ਕਰਾਂ। ਉਹੋ ਜਿਹੇ ਬੰਦੇ ਜਿਹਦੇ ਨਾਲ ਏਡੀ ਨੇੜਤਾ ਹੋਵੇ, ਹਰ ਚੀਜ਼ ਸਲਾਹ ਮਸ਼ਵਰੇ ਨਾਲ ਹੁੰਦੀ ਹੋਵੇ, ਅਚਨਚੇਤ ਇਹੋ ਜਿਹਾ ਕਦਮ ਚੁੱਕ ਜਾਏ।
साहब के पिताजी जब प्राइम मिनिस्टर थे, इसी तरीके से कुछ मिलिटेंटों ने कनिष्क, आपको याद होगा, कनिष्क एयर बम ब्लास्ट हुआ था जिसमें तीन सौ से ज्यादा लोग मरे, उसकी इन्वेस्टिगेशन आज तक पूरी नहीं हुई। ये जो निज्जर एक बहुत बड़ा खूनखार टेररिस्ट है, जो मेरे ग्रैंडफादर का असैसिनेशन जिसने किया है सर, उसमें जगतार हवारा उसका राइट हैंड था, जिसको सर इन्होंने वहां पे पनाह दी और वो खुद एक नशे की वॉर में, ड्रग की वॉर में और गैंगस्टर वॉर में वो मारा गया। अभी इन्वेस्टिगेशन भी चल रही है और आरोप हमारे देश की एजेंसियों पे लगा दिया।
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਤੇ ਅਸੀਂ ਉਹ ਬ੍ਰਿਜ ਬਣ ਕੇ, ਉਹ ਪੁਲ ਬਣ ਕੇ ਕੰਮ ਕਰਾਂਗੇ ਵੀ ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਮਜ਼ਦੂਰਾਂ ਲਈ, ਪੰਜਾਬ ਦੀ ਇੰਡਸਟਰੀ ਲਈ, ਪੰਜਾਬ ਦੇ ਦੁਕਾਨਦਾਰਾਂ ਲਈ, ਜਿਹੜੀ ਇੱਕ ਬਹੁਤ ਵੱਡਾ ਉੱਥੇ ਲੋੜ ਆ ਇਸ ਗੈਪ ਨੂੰ ਭਰਨ ਲਈ।
जो दूसरा एक टेररिस्ट पन्नू नाम है उसका सर, उसने ये ऐलान कर दिया भी कनाडा में हम हिंदुओं को नहीं रहने देंगे। कितनी बड़ी दरार डालने की कोशिश की है।
Ravneet bittu, ਉਹਨਾਂ ਦਾ ਕੀ ਇੰਟਰੋਡਕਸ਼ਨ, ਕੀ ਪਹਿਚਾਣ ਦਈਏ? ਵੈਸੇ ਵੀ ਉਹ ਪੰਜਾਬ ਦੀ ਰਾਜਨੀਤੀ ਵਿੱਚ ਤਾਂ ਪਹਿਚਾਣ ਦੇ ਮੁਹਤਾਜ ਨਹੀਂ ਹਨ। ਕਾਂਗਰਸ ਵੱਲੋਂ ਕਿਸੇ ਵੇਲੇ ਮੁੱਖ ਮੰਤਰੀ ਰਹੇ ਸ਼ਖਸ ਦੇ ਪੋਤੇ, ਤਿੰਨ ਵਾਰ ਕਾਂਗਰਸ ਵੱਲੋਂ ਲੋਕ ਸਭਾ ਮੈਂਬਰ, ਇੱਕ ਹਲਕੇ ਤੋਂ ਨਹੀਂ ਸਗੋਂ ਦੋ ਦੋ ਹਲਕੇ ਅਨੰਦਪੁਰ ਸਾਹਿਬ ਅਤੇ ਲੁਧਿਆਣੇ ਵਰਗੇ ਹਲਕੇ ਤੋਂ ਉਹ ਲੋਕਾਂ ਦੀ ਲੋਕ ਸਭਾ ਵਿੱਚ ਨੁਮਾਇੰਦਗੀ ਕਰ ਚੁੱਕੇ ਹਨ Ravneet bittu. ਇਸ ਤੋਂ ਬਾਅਦ ਉਹਨਾਂ ਦਾ ਇੰਟਰੋਡਕਸ਼ਨ ਦੇਣਾ ਦੋਸਤੋ ਚਾਪਲੂਸੀ ਦੀ ਸ਼੍ਰੇਣੀ ਵਿੱਚ ਹੀ ਆਵੇਗਾ। ਆਪਾਂ ਨੂੰ ਜਿੰਨੀ ਕੁ ਜ਼ਰੂਰਤ ਹੈ ਦੋਸਤੋ, ਉਸ ਲਈ ਇੰਨਾ ਹੀ ਕਾਫੀ ਹੈ। ਅੱਜ ਇਹਨਾਂ ਬਾਰੇ ਹੀ ਗੱਲ ਕਰਾਂਗੇ। ਕਾਰਨ ਕਾਰਨ ਕਿਉਂ ਉਹ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਅਤੇ ਹੁਣ ਲੁਧਿਆਣੇ ਤੋਂ ਬੀਜੇਪੀ ਵੱਲੋਂ ਲੋਕ ਸਭਾ ਦੀਆਂ ਚੋਣਾਂ ਲੜਨਗੇ? ਕੀ ਇਹ ਬੀਜੇਪੀ ਵਿੱਚ ਆਉਣ ਤੋਂ ਬਾਅਦ ਵੀ ਹੁਣ ਲੁਧਿਆਣੇ ਤੋਂ ਆਪਣੀ ਸੀਟ ਕੱਢ ਸਕਣਗੇ? ਕੀ ਕਾਂਗਰਸ ਛੱਡਣ ਤੋਂ ਬਾਅਦ ਵੀ ਬੀਜੇਪੀ ਜੁਆਇਨ ਕਰਨ ਤੇ ਇਹਨਾਂ ਦੀ ਜਿੱਤ ਸੰਭਾਵਿਤ ਹੈ? ਅੱਜ ਇਹਨਾਂ ਹੀ ਕੁਝ ਕਾਰਨਾਂ ਉੱਪਰ ਜਾਣਕਾਰੀ ਪ੍ਰਾਪਤ ਕਰਾਂਗੇ। ਇਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਦੋਸਤੋ, ਇੱਕ ਕੰਮ ਕਰ ਲਓ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਚਲੋ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ। Ravneet bittu, M P Ravneet Bittu. ਦੋਸਤੋ, ਇਹਨਾਂ ਦਾ ਪੂਰਾ ਨਾਮ Ravneet singh bittu ਹੈ। ਇਹਨਾਂ ਦਾ ਪਰਿਵਾਰਕ ਪਿਛੋਕੜ ਮਾਲਵੇ ਤੋਂ ਲੁਧਿਆਣੇ ਜ਼ਿਲ੍ਹੇ ਨਾਲ ਜੁੜਦਾ ਹੈ। ਇਹ ਇੱਕ ਕੱਟੜ ਕਾਂਗਰਸੀ ਪਰਿਵਾਰ ਨਾਲ ਸੰਬੰਧ ਰੱਖਦੇ ਹਨ। ਇਹਨਾਂ ਦੇ ਦਾਦਾ ਸਵਰਗੀ ਬੇਅੰਤ ਸਿੰਘ ਇਹਨਾਂ ਦੇ ਦਾਦਾ ਸਵਰਗੀ ਬੇਅੰਤ ਸਿੰਘ ਜੋ ਪੰਜਾਬ ਵਿੱਚ ਕਾਂਗਰਸੀ ਸਰਕਾਰ ਵੇਲੇ ਮੁੱਖ ਮੰਤਰੀ ਸਨ। ਇੰਜ ਇਹ ਇੱਕ ਕਾਂਗਰਸੀ ਟਕਸਾਲੀ ਕਾਂਗਰਸੀ ਪਰਿਵਾਰ ਵਿੱਚੋਂ ਹਨ, ਇਹ ਕਿਹਾ ਜਾ ਸਕਦਾ ਹੈ। ਇਹਨਾਂ ਦਾ ਪਰਿਵਾਰ ਮਸ਼ਹੂਰ ਰਿਹਾ ਹੈ ਆਪਣੇ ਇੱਕ ਸਟੈਂਡ ਕਰਕੇ, ਖਾਲਿਸਤਾਨੀ ਪੱਖੀ ਵਿਚਾਰਧਾਰਾ ਦਾ ਖੁੱਲ੍ਹ ਕੇ ਵਿਰੋਧ ਕਰਨ ਦੇ ਕਰਕੇ। ਆਪਣੇ ਇਸੇ ਹੀ ਸਟੈਂਡ ਕਰਕੇ ਇਹ ਉਹਨਾਂ ਦੇ ਨਿਸ਼ਾਨੇ ਤੇ ਵੀ ਰਿਹਾ ਹੈ ਇਹ ਪਰਿਵਾਰ। ਦੋਸਤੋ, ਜਦੋਂ ਪਿਓ ਦਾਦੇ ਕਾਂਗਰਸ ਵਿੱਚ ਰਹੇ ਹੋਣ ਤਾਂ ਇਹ ਕਿਵੇਂ ਬੀਜੇਪੀ ਵਿੱਚ ਆ ਗਏ, ਜਦੋਂ ਕਿ ਪੰਜਾਬ ਵਿੱਚ ਇੱਕ ਹੋਰ ਪਾਰਟੀ ਆਮ ਆਦਮੀ ਪਾਰਟੀ, ਜਿਸ ਦੇ ਤਕਰੀਬਨ ਅੱਸੀ ਪਰਸੈਂਟ ਐਮ ਐਲ ਏ ਜੋ ਚੁਣੇ ਹੋਏ ਹਨ, ਉਹ ਕਾਂਗਰਸ ਪਾਰਟੀ ਵਿੱਚੋਂ ਹੀ ਨਿਕਲ ਕੇ ਆਮ ਆਦਮੀ ਪਾਰਟੀ ਵਿੱਚ ਆਏ ਸਨ। ਪਰ ਇਹ ਉਹਨਾਂ ਵਾਂਗ ਆਮ ਆਦਮੀ ਪਾਰਟੀ ਵਿੱਚ ਨਾ ਜਾ ਕੇ ਬੀਜੇਪੀ ਵਿੱਚ ਕਿਉਂ ਆ ਗਏ? ਕਾਂਗਰਸ ਅਤੇ ਬੀਜੇਪੀ ਦਾ ਛੱਤੀ ਦਾ ਅੰਕੜਾ ਹੈ ਰਾਜਨੀਤੀ ਵਿੱਚ। ਇੱਕਦਮ ਕਾਂਗਰਸ ਛੱਡ ਕੇ ਆਪਣੀ ਕਾਂਗਰਸ ਦੀ ਘੋਰ ਵਿਰੋਧੀ ਪਾਰਟੀ ਭਾਜਪਾ ਵਿੱਚ ਜਾਣਾ ਸੋਚਣ ਵਾਲੀ ਗੱਲ ਹੈ। ਇਹਨਾਂ ਨੇ ਇਹ ਕਦਮ ਕਿਉਂ ਚੁੱਕਿਆ? ਜਦੋਂ ਸਰਕਾਰੀ ਸ਼ਹਿ ਤੇ ਕਮਿਊਨਿਸਟ ਜਥੇਬੰਦੀਆਂ ਬੀਜੇਪੀ ਦਾ ਡਟਵਾਂ ਵਿਰੋਧ ਕਰ ਰਹੀਆਂ ਹੋਣ, ਪੰਜਾਬ ਵਿੱਚ ਐਂਟੀ ਹਿੰਦੂ ਵਿਚਾਰਧਾਰਾ ਉਹ ਵੀ ਪੂਰੇ ਜ਼ੋਰਾਂ ਤੇ ਹੋਵੇ, ਫਿਰ ravneet bittu ਕਿਉਂ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕਰ ਗਏ? ਨੇਤਾ ਤਾਂ ਜਿੱਤਣ ਲਈ ਚੋਣਾਂ ਲੜਦੇ ਨੇ। ਮੀਡੀਆ ਦੇ ਮੁਤਾਬਕ, ਖਾਸ ਕਰ ਗੋਦੀ ਮੀਡੀਆ ਦੇ ਮੁਤਾਬਕ, ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ ਇਸ ਵੇਲੇ ਪੰਜਾਬ ਵਿੱਚ ਪੂਰੀ ਹਵਾ ਹੈ। ਪਰ ਥੋੜ੍ਹਾ ਧਿਆਨ ਨਾਲ, ਗਹਿਰਾਈ ਨਾਲ ਸੋਚੀਏ ਤਾਂ ਉਹਨਾਂ ਦਾ ਚੁੱਕਿਆ ਹੋਇਆ ਕਦਮ ਕਾਂਗਰਸ ਛੱਡ ਕੇ ਬੀਜੇਪੀ ਨੂੰ ਜੁਆਇਨ ਕਰਨਾ ਉਹ ਸਮਝ ਆਉਂਦਾ ਹੈ।
ਇਸ ਮੌਕੇ ਤੇ ਅਗਰ ਤੁਸੀਂ ਮੈਨੂੰ ਕਹੋ ਬਿੱਟੂ ਤੇ ਮੈਂ ਕੋਈ ਟਿੱਪਣੀ ਕਰਾਂ ਤਾਂ ਕੁਛ ਸਮਝ ਨਹੀਂ ਆਉਂਦਾ ਵੀ ਕੀ ਕਰਾਂ। ਉਹੋ ਜਿਹੇ ਬੰਦੇ ਜਿਹਦੇ ਨਾਲ ਏਡੀ ਨੇੜਤਾ ਹੋਵੇ, ਹਰ ਚੀਜ਼ ਸਲਾਹ ਮਸ਼ਵਰੇ ਨਾਲ ਹੁੰਦੀ ਹੋਵੇ, ਅਚਨਚੇਤ ਇਹੋ ਜਿਹਾ ਕਦਮ ਚੁੱਕ ਜਾਏ, ਫਿਰ ਉਦੋਂ ਇੱਕੋ ਦਮ ਇਹੋ ਜਿਹਾ ਪਤਾ ਚੱਲਦਾ ਹੈ ਵੀ ਬਿੱਟੂ ਜੀ ਬੀਜੇਪੀ ਜੁਆਇਨ ਕਰ ਗਏ, ਧਰੋਹ ਕਰ ਗਏ, ਤਾਂ ਸਾਰੇ ਆਪਣੇ ਆਪ ਨੂੰ ਨਾ ਕਿਤੇ ਠੱਗਿਆ ਮਹਿਸੂਸ ਕਰਦੇ ਆ। ਮਜ਼ਾਕ ਬਿੱਟੂ ਜੀ ਦਾ ਬਣਿਆ, ਬਿੱਟੂ ਤੇ ਜੀ ਜੀ ਤੇ ਜਾਣ ਨਾਲ ਕਾਂਗਰਸ ਦਾ ਬਣਿਆ। ਮੈਂ ਇਹਦੇ ਤੇ ਕੀ ਵਿਚਾਰ ਰੱਖਾਂ?
Ravneet bittu ਕੋਈ ਪਹਿਲੀ ਵਾਰ ਤਾਂ ਲੋਕ ਸਭਾ ਦੀਆਂ ਚੋਣਾਂ ਨਹੀਂ ਲੜ ਰਹੇ। ਉਹਨਾਂ ਨੇ ਵੀ ਬਹੁਤ ਕੁਝ ਸੋਚ ਵਿਚਾਰ ਕੀਤਾ ਹੀ ਹੋਵੇਗਾ, ਵੋਟਾਂ ਦੇ ਅੰਕੜੇ ਲਗਾਏ ਹੋਣਗੇ, ਕਈ ਵੋਟਰਾਂ ਦਾ ਜੋੜ ਘਟਾ ਕਰਕੇ ਹੀ ਉਹਨਾਂ ਨੇ ਬੀਜੇਪੀ ਜੁਆਇਨ ਕਰਨ ਦਾ ਫੈਸਲਾ ਲਿਆ ਹੋਵੇਗਾ। ਕੁਝ ਆਪਾਂ ਵੀ ਅੰਦਾਜ਼ੇ ਲਾਉਂਦੇ ਹਾਂ ਕਿ ਉਹਨਾਂ ਨੇ ਇਹ ਫੈਸਲਾ ਕਿਉਂ ਲਿਆ। ਸਭ ਤੋਂ ਪਹਿਲਾ ਕਾਰਨ, ਕਾਂਗਰਸ ਸਿਮਟਦੀ ਜਾ ਰਹੀ ਹੈ। ਸਿਮਟਦੀ ਦੀ ਥਾਂ ਖੁਰਦੀ ਹੋਈ ਕਹਿਣਾ ਠੀਕ ਹੋਵੇਗਾ। ਭਾਰਤ ਦੀਆਂ ਬਹੁਤ ਸਾਰੀਆਂ ਸਟੇਟਾਂ ਵਿੱਚ ਇਸ ਵੇਲੇ ਬੀਜੇਪੀ ਕਾਬਜ਼ ਹੈ। ਉੱਥੇ ਹਵਾ ਵੀ ਦੋ ਹਜ਼ਾਰ ਚੌਵੀ ਵਿੱਚ ਦੱਸਿਆ ਜਾਂਦਾ ਹੈ ਕਿ ਬੀਜੇਪੀ ਦੇ ਪੱਖ ਵਿੱਚ ਹੀ ਹੈ। ਦੂਜੇ ਪਾਸੇ ਕਾਂਗਰਸ ਲਗਭਗ ਪੰਜਾਹ ਸੀਟਾਂ ਤੇ ਸਿਮਟ ਕੇ ਰਹਿ ਗਈ ਹੈ ਤੇ ਹੁਣ ਹੋਰ ਵੀ ਕਮਜ਼ੋਰ ਹੋ ਰਹੀ ਹੈ। ਦੋ ਹਜ਼ਾਰ ਚੌਵੀ ਵਿੱਚ ਸੀਟਾਂ ਹੋਰ ਘਟਦੀਆਂ ਸਾਫ਼-ਸਾਫ਼ ਨਜ਼ਰ ਆ ਰਹੀਆਂ ਹਨ, ਖਾਸ ਕਰ ਕਾਂਗਰਸ ਦੀ ਲਾਪਰਵਾਹ ਅਤੇ ਨਲਾਇਕ ਲੀਡਰਸ਼ਿਪ ਕਰਕੇ, ਜੋ ਉਹਨਾਂ ਦੀ ਟੋਪ ਦੀ ਲੀਡਰਸ਼ਿਪ ਹੈ। ਸੋਚੋ ਦੋਸਤੋ, ਜੇ ਫਿਰ Ravneet bittu ਕਾਂਗਰਸ ਵਿੱਚ ਰਹਿ ਕੇ ਜਿੱਤ ਵੀ ਜਾਂਦਾ ਲੁਧਿਆਣੇ ਤੋਂ, ਤਾਂ ਲੋਕ ਸਭਾ ਵਿੱਚ ਜਾ ਕੇ ਉਸਨੇ ਬੈਠਣਾ ਕਿੱਥੇ ਸੀ? ਆਪੋਜੀਸ਼ਨ ਪਾਰਟੀ ਵਿੱਚ, ਆਪੋਜੀਸ਼ਨ ਧਿਰ ਵਿੱਚ ਹੀ, ਬਸ ਇੱਕ ਸਿੰਪਲ ਜਿਹਾ ਐਮਪੀ। ਜਦੋਂ ਕਿ ਜੇ ਉਹ ਬੀਜੇਪੀ ਵਿੱਚੋਂ ਜਿੱਤ ਕੇ ਐਮਪੀ ਬਣਦਾ ਹੈ ਤਾਂ ਉਸ ਵੇਲੇ ਉਹ ਰੂਲਿੰਗ ਪਾਰਟੀ ਦਾ ਐਮਪੀ ਹੋਵੇਗਾ, ਸਰਕਾਰ ਪਾਰਟੀ ਵਿੱਚ ਉਸਦੀ ਪੂਰੀ ਪੁੱਛ ਹੋਵੇਗੀ। ਆਪਣੇ ਅਤੇ ਆਪਣੇ ਹਲਕੇ ਲਈ ਉਹ ਬਹੁਤ ਕੁਝ ਕਰ ਸਕਦਾ ਹੈ ਕਿਉਂਕਿ ਉਹ ਰੂਲਿੰਗ ਧਿਰ ਨਾਲ ਸੰਬੰਧਿਤ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਭਾਜਪਾ ਵਿੱਚ ਜਾਣ ਦੀ ਬਜਾਏ ਆਮ ਆਦਮੀ ਪਾਰਟੀ ਵਿੱਚ ਜਾਣਾ ਚਾਹੀਦਾ ਸੀ, ਪਰ ਉਹ ਭਾਜਪਾ ਵਿੱਚ ਗਏ ਹਨ ਅਤੇ ਆਮ ਆਦਮੀ ਪਾਰਟੀ ਵਿੱਚ ਕਿਉਂ ਨਹੀਂ? ਆਜੋ ਇਸ ਬਾਰੇ ਵੀ ਕੁਝ ਵਿਚਾਰ ਕਰ ਹੀ ਲੈਂਦੇ ਹਾਂ। ਦੋਸਤੋ, ਇਸ ਦੇ ਵੀ ਕਾਰਨ ਹਨ। ਆਮ ਆਦਮੀ ਪਾਰਟੀ, ਇਸ ਦੀ ਲੋਕ ਸਭਾ ਵਿੱਚ ਮੌਜੂਦਗੀ ਇਸ ਵੇਲੇ ਜ਼ੀਰੋ ਹੈ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਸੰਭਾਵਨਾ ਸਿਰਫ ਪੰਜਾਬ ਵਿੱਚੋਂ ਹੀ ਹੈ, ਵੱਧ ਤੋਂ ਵੱਧ ਚਾਰ ਪੰਜ ਸੀਟਾਂ। ਫੇਰ ਕਿਉਂ Ravneet bittu ਵਰਗਾ ਕਾਂਗਰਸ ਵਰਗੀ ਵੱਡੀ ਪਾਰਟੀ ਛੱਡ ਕੇ ਇੱਕ ਛੋਟੀ ਧਿਰ ਵਿੱਚ ਜਾਵੇਗਾ? ਇਸ ਤੋਂ ਇਲਾਵਾ ਵੀ ਦੋਸਤੋ ਇੱਕ ਵੱਡਾ ਕਾਰਨ ਹੈ, ਆਮ ਆਦਮੀ ਪਾਰਟੀ ਪੰਜਾਬ ਵਿੱਚ ਮੀਡੀਆ ਦੀ ਪ੍ਰਸ਼ੰਸਾ ਦੇ ਸਿਰ ਤੇ ਹੀ ਹਵਾ ਬਣਾ ਕੇ ਚੱਲ ਰਹੀ ਹੈ। ਲੋਕਾਂ ਦਾ ਚਾਅ ਲੱਥ ਗਿਆ ਹੈ। ਨਿੱਤ ਦਾ ਗੈਂਗਵਾਰ, ਕ੍ਰਾਈਮ, ਨਸ਼ੇ ਕਰਕੇ ਮੌਤਾਂ, ਮਾਫੀਆ, ਪੁਰਾਣੀ ਹਨੇਰਗਰਦੀ, ਸਭ ਕੁਝ ਉਂਝ ਹੀ ਤਾਂ ਚੱਲ ਰਿਹਾ ਹੈ, ਕੁਝ ਬਦਲਿਆ ਹੀ ਨਹੀਂ ਨਵੀਂ ਸਰਕਾਰ ਆਉਣ ਦੇ ਬਾਵਜੂਦ ਵੀ। ਜਿਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਵਰਗੀਆਂ ਸੀਟਾਂ ਦੇ ਕੇ ਬਹੁਮਤ ਦਿੱਤੀ ਸੀ, ਉਹ ਕੁਝ ਵੀ ਨਹੀਂ ਵਾਪਰਿਆ। ਪੰਜਾਬ ਵਿੱਚ ਕੋਈ ਬਦਲਾਵ ਆਇਆ ਹੀ ਨਹੀਂ। ਆਮ ਆਦਮੀ ਪਾਰਟੀ ਦੇ ਸਿਆਸੀ ਲੀਡਰਾਂ, ਮੰਤਰੀਆਂ ਦੇ ਹੰਕਾਰ ਭਰੇ ਲਹਿਜੇ ਵਾਲੇ ਬਿਆਨ ਹੁਣ ਲੋਕਾਂ ਨੂੰ ਰੜਕਣ ਲੱਗ ਪਏ ਹਨ। ਜੇ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਜਾਂਦੇ ਤਾਂ ਉਹਨਾਂ ਦਾ ਜਿੱਤਣਾ ਵਾਹਵਾ ਸ਼ੱਕੀ ਹੋ ਜਾਣਾ ਸੀ, ਸ਼ਾਇਦ ਫਿਫਟੀ ਫਿਫਟੀ ਦੀ ਸੰਭਾਵਨਾ ਵੀ ਨਾ ਹੁੰਦੀ। ਪਰ ਬੀਜੇਪੀ ਵਿੱਚ ਜਾ ਕੇ ਇਹ ਸੰਭਾਵਨਾ ਤਕਰੀਬਨ ਫਿਫਟੀ ਫਿਫਟੀ ਪਰਸੈਂਟ ਤਾਂ ਬਚੀ ਹੀ ਹੋਈ ਹੈ।
ਦੋਸਤੋ, ਜੇ ਉਹ ਬੀਜੇਪੀ ਵਿੱਚ ਰਹਿ ਕੇ ਆਪਣੀ ਬੀਜੇਪੀ ਪ੍ਰਤੀ ਕ੍ਰੈਡੀਬਿਲਟੀ ਵਧਾ ਲੈਣ ਤਾਂ ਉਹਨਾਂ ਦੀ ਸੰਭਾਵਨਾ ਪੰਜਾਹ ਪਲੱਸ ਹੋ ਜਾਂਦੀ ਹੈ। ਲੋਕਾਂ ਨੂੰ ਕਾਂਗਰਸ ਛੱਡ ਕੇ ਅੰਮ੍ਰਿਤਸਰ ਵਿੱਚ ਜਿਵੇਂ ਰਾਜਕੁਮਾਰ ਵੇਰਕਾ ਵਰਗੇ ਨੇਤਾ ਪਹਿਲਾਂ ਬੀਜੇਪੀ ਜੁਆਇਨ ਕਰ ਗਏ ਅਤੇ ਫਿਰ ਬਾਅਦ ਵਿੱਚ ਫਿਰ ਕਾਂਗਰਸ ਵਿੱਚ ਆ ਗਏ, ਇਹਨਾਂ ਨੇਤਾਵਾਂ ਕਰਕੇ ਇਹ ਵੀ ਥੋੜ੍ਹੇ ਸ਼ੱਕੀ ਹੋ ਹੀ ਗਏ ਹਨ। ਜੇ ਉਹ ਇਸ ਨੂੰ ਕਵਰ ਕਰ ਲੈਣ ਤਾਂ ਇਹ ਸੀਟ ਬੀਜੇਪੀ ਵੱਲੋਂ ਲਗਭਗ ravneet bittu ਦੀ ਪੱਕੀ ਹੀ ਸਮਝੀ ਜਾਣੀ ਚਾਹੀਦੀ ਹੈ। ਲੁਧਿਆਣੇ ਹਲਕੇ ਤੋਂ ਪਿਛਲੀ ਵਾਰ ravneet bittu ਹੀ ਜਿੱਤੇ ਸਨ। ਉਹ ਲਗਭਗ ਉੱਨੀ ਹਜ਼ਾਰ ਵੋਟਾਂ ਦੇ ਕਰੀਬ ਦੇ ਫਰਕ ਨਾਲ ਜਿੱਤੇ ਸਨ ਐਚ ਐਸ ਫੁਲਕਾ ਤੋਂ। ਉਸ ਵੇਲੇ ਪੂਰੀ ਤਰ੍ਹਾਂ ਹਵਾ ਐਂਟੀ ਕਾਂਗਰਸ ਸੀ, ਉਸ ਦੇ ਬਾਵਜੂਦ ਵੀ ਇਹ ਜਿੱਤੇ। ਆਮ ਆਦਮੀ ਪਾਰਟੀ ਦੀ ਉਸ ਵੇਲੇ ਪੂਰੀ ਹਵਾ ਸੀ, ਉਸ ਦੇ ਬਾਵਜੂਦ ਵੀ ਇਹਨਾਂ ਦਾ ਜਿੱਤਣਾ ਇਹਨਾਂ ਦੀ ਰਾਜਨੀਤਿਕ ਮੌਜੂਦਗੀ ਲੁਧਿਆਣੇ ਵਿੱਚ ਦਿਖਾਉਂਦਾ ਹੈ। ਹੁਣ ਇਸ ਵਾਰ ਆਮ ਆਦਮੀ ਪਾਰਟੀ ਦੀ ਹਵਾ ਪਹਿਲੀ ਤਰ੍ਹਾਂ ਪੋਲੀਟੀਕਲ ਹਵਾ ਨਹੀਂ ਹੈ, ਸਗੋਂ ਉਹਨਾਂ ਦੀ ਹਵਾ ਨਿਕਲਣੀ ਸ਼ੁਰੂ ਹੋ ਗਈ ਹੈ। ਕਾਂਗਰਸ ਉਹ ਤਾਂ ਤਕਰੀਬਨ ਧੜੇਬੰਦੀ ਦਾ ਹੀ ਸ਼ਿਕਾਰ ਹੈ। ਕਾਂਗਰਸ ਦੇ ਵੋਟਰ ਵਿਧਾਨ ਸਭਾ ਵੇਲੇ ਵੱਡੀ ਸੰਖਿਆ ਵਿੱਚ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋ ਹੀ ਗਏ ਹਨ। ਇੰਜ ਕੈਡਰ ਵੀ ਉਹਨਾਂ ਦਾ ਘਟਿਆ ਹੀ ਹੈ ਲੁਧਿਆਣੇ ਵਿੱਚ ਕਾਂਗਰਸ ਪਾਰਟੀ ਦਾ। ਲੁਧਿਆਣੇ ਦੇ ਕਈ ਨਾਮੀ ਕਾਂਗਰਸੀ ਨੇਤਾ ਅਤੇ ਵਰਕਰ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਗਏ। ਕਾਂਗਰਸ ਵਾਹਵਾ ਕਮਜ਼ੋਰ ਹੋ ਗਈ ਸੀ ਇੰਜ ਲੁਧਿਆਣੇ ਵਿੱਚ, ਕਾਰਨ ਵੋਟਰ ਸ਼ਿਫਟ ਹੋਣ ਕਰਕੇ। ਕਾਂਗਰਸ ਤੋਂ ravneet bittu ਜੇ ਚੋਣਾਂ ਲੜਦੇ ਤਾਂ ਸੀਟ ਪੱਕੀ ਹੀ ਹਾਰ ਜਾਣੀ ਸੀ, ਕਾਰਨ ਕਿਉਂਕਿ ਉਹਨਾਂ ਦਾ ਕਾਂਗਰਸ ਵੋਟਰ ਤਕਰੀਬਨ ਉਹ ਘੱਟ ਹੀ ਗਿਆ ਹੈ। ਉਹ ਬਹੁਤ ਹੱਦ ਤੱਕ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੋ ਚੁੱਕਾ ਹੈ ਲੁਧਿਆਣੇ ਵਿੱਚ। ਉਸ ਵੇਲੇ ਜੋ ਉੱਨੀ ਹਜ਼ਾਰ ਵੋਟਾਂ ਦਾ ਫਰਕ ਸੀ ਤਕਰੀਬਨ, ਉਹ ਕਦੋਂ ਦਾ ਖਤਮ ਹੋ ਚੁੱਕਾ ਹੈ। ਇੰਜ ਜੇ ਉਹ ਕਾਂਗਰਸ ਵੱਲੋਂ ਲੜਦੇ ਤਾਂ ਸ਼ਾਇਦ ਪੱਕਾ ਹਾਰ ਹੀ ਜਾਂਦੇ। ਦੋਸਤੋ, ravneet bittu ਬੀਜੇਪੀ ਵਿੱਚ ਕਿਉਂ ਗਏ? ਕਾਰਨ ਜਿੱਤ ਉਹਨਾਂ ਨੂੰ ਉੱਧਰ ਹੀ ਦਿਖਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਕਾਰਨ, ਬੀਜੇਪੀ ਦਾ ਪੱਕਾ ਸਮਰਪਿਤ ਵੋਟਰ ਉਹ ਕਿਧਰੇ ਵੀ ਨਾ ਤਾਂ ਸ਼ਿਫਟ ਹੋਇਆ ਤੇ ਨਾ ਹੀ ਸ਼ਿਫਟ ਹੋਵੇਗਾ। ਬੀਜੇਪੀ ਦਾ ਉਹ ਵੋਟਰ ravneet bittu ਨੂੰ ਇਸ ਵਾਰ ਵੋਟ ਕਰੇਗਾ। ਕੁਝ ਕਾਂਗਰਸ ਦੇ ਆਪਣੇ ਪੁਰਾਣੇ ਲਿੰਕ ਕਰਕੇ ਉਹ ਕਾਂਗਰਸ ਪੱਖੀ ਵੋਟਰ ਉਹ ਵੀ ravneet bittu ਆਪਣੇ ਹੱਕ ਵਿੱਚ ਭੁਗਤਾ ਹੀ ਲੈਣਗੇ। ਦੋਸਤੋ, ਵੱਡੀ ਸੰਖਿਆ ਵਿੱਚ ਪੰਜਾਬ ਵਿੱਚ ਤੀਹ ਪਰਸੈਂਟ ਵੋਟਰ ਹੈ ਜੋ ਨਿਊਟਰਲ ਵੋਟਰ ਮੰਨਿਆ ਜਾਂਦਾ ਹੈ। ਇਹ ਜਿੱਧਰ ਨੂੰ ਵੀ ਝੁਕ ਗਿਆ ਜਿੱਤ ਦੀ ਸੰਭਾਵਨਾ ਵਧਾ ਦਿੰਦਾ ਹੈ। ਪੰਜਾਬ ਵਿੱਚ ਇਸ ਵਾਰ ਇਹ ਲੱਗਦਾ ਹੈ ਕਿ ਬੀਜੇਪੀ ਵੱਲ ਹੀ ਝੁਕਾਅ ਰੱਖਦਾ ਹੈ, ਖਾਸ ਕਰ ਲੁਧਿਆਣੇ ਵਿੱਚ। ਲੁਧਿਆਣਾ ਇੰਡਸਟਰੀ ਅਤੇ ਵਪਾਰ ਦਾ ਗੜ੍ਹ ਹੈ। ਇੰਡਸਟਰੀ ਨੂੰ ਸਸਤੀ ਬਿਜਲੀ ਅਤੇ ਵਪਾਰਿਕ ਮਾਹੌਲ ਦੇਣ ਵਿੱਚ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ।
ਦੋਸਤੋ, ਇਹ ਕੋਰੀ ਗੱਲ ਨਹੀਂ ਹੈ। ਜਿਵੇਂ ਪੰਜਾਬ ਵਿੱਚ, ਖਾਸ ਕਰ ਲੁਧਿਆਣੇ ਵਿੱਚ ਲੁੱਟਾਂ ਖੋਹਾਂ, ਦਹਿਸ਼ਤ ਦਾ ਮਾਹੌਲ, ਗੈਂਗਵਾਰ, ਨਿੱਤ ਸੜਕਾਂ ਰੇਲਾਂ ਦੇ ਧਰਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਦਾ ਮੌਨ ਸਮਰਥਨ, ਇਹ ਤਕਰੀਬਨ ਨਿਊਟਰਲ ਵੋਟਰ ਤੇ ਸ਼ਹਿਰੀ ਵਪਾਰੀ ਵਰਗ ਅਤੇ ਮਜ਼ਦੂਰ ਵਰਗ ਨੂੰ ਹੌਲੀ ਹੌਲੀ ਬੀਜੇਪੀ ਵੱਲ ਲੈ ਹੀ ਗਿਆ ਹੈ। ਖਾਸ ਕਰਕੇ ਕਿਸਾਨੀ ਅੰਦੋਲਨ ਦੇ ਨਾਂ ਤੇ ਰੋਜ਼ ਸੜਕਾਂ ਨੂੰ ਜਾਮ ਕਰਨਾ ਅਤੇ ਇੱਕ ਖਾਸ ਧਰਮ ਦੇ ਬਾਣੇ ਦੇ ਨਾਂ ਦੇ ਉੱਤੇ ਸਮਾਜ ਉੱਪਰ ਕੀਤੀ ਜਾ ਰਹੀ ਅਰਾਜਕਤਾ, ਇਹਦਾ ਸਾਰਾ ਇਫੈਕਟ ਇਹ ਪਵੇਗਾ ਕਿ ਵੋਟਾਂ ਬੀਜੇਪੀ ਦੇ ਹੱਕ ਵਿੱਚ ਵੱਧ ਭੁਗਤਣਗੀਆਂ। ਲੋਕਾਂ ਨੂੰ ਮਹਿਸੂਸ ਹੋਣ ਲੱਗ ਪਿਆ ਹੈ ਕਿ ਪੰਜਾਬ ਪੰਜਾਬ ਜੰਗਲ ਰਾਜ ਵਿੱਚ ਤਬਦੀਲ ਹੋ ਰਿਹਾ ਹੈ, ਉਹ ਵੀ ਸਰਕਾਰੀ ਸ਼ਹਿ ਅਤੇ ਸਰਕਾਰਾਂ ਦੀ ਨਲਾਇਕੀ ਕਰਕੇ। ਜਿਵੇਂ ਪਹਿਲਾਂ ਐਂਟੀ ਅਕਾਲੀ ਅਤੇ ਐਂਟੀ ਕਾਂਗਰਸ ਵੋਟਾਂ ਪਈਆਂ ਸਨ, ਉਮੀਦ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਲੋਕ ਸਭਾ ਚੋਣਾਂ ਵੇਲੇ ਇਸ ਵਾਰ ਐਂਟੀ ਆਮ ਆਦਮੀ ਪਾਰਟੀ ਵੋਟਾਂ ਪੈਣ ਦੀ ਪੂਰੀ ਸੰਭਾਵਨਾ ਹੈ। ਸ਼ਾਇਦ ਇਹਨਾਂ ਕਾਰਨਾਂ ਕਰਕੇ ਹੀ Ravneet bittu ਕਾਂਗਰਸ ਛੱਡ ਕੇ ਬੀਜੇਪੀ ਵਿੱਚ ਆਏ ਹਨ, ਜਿੱਤ ਦੀ ਸੰਭਾਵਨਾ ਵੇਖਦੇ ਹੋਏ। ਦੋਸਤੋ, ਜੇ Ravneet bittu ਦੀ ਬੀਜੇਪੀ ਪ੍ਰਤੀ ਥੋੜ੍ਹੀ ਕ੍ਰੈਡੀਬਿਲਟੀ ਹੋਰ ਵਧੀ ਤਾਂ ਸਮਝੋ ਕਿ ਲੁਧਿਆਣਾ ਵਾਲੀ ਸੀਟ ਤੋਂ ਉਹਨਾਂ ਦੀ ਜਿੱਤ ਪੱਕੀ ਹੀ ਹੈ। ਪੰਜਾਬ ਵਿੱਚ ਬੀਜੇਪੀ ਦੀ ਇਹ ਸਭ ਤੋਂ ਮਜ਼ਬੂਤ ਅਤੇ ਪੱਕੀ ਸੀਟ ਬਣ ਕੇ ਉੱਭਰੇਗੀ ਲੁਧਿਆਣਾ ਲੋਕ ਸਭਾ ਹਲਕੇ ਤੋਂ। ਦੋਸਤੋ, ਪਿਛਲੀ ਵਾਰ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵੇਲੇ ਲਗਭਗ ਲੁਧਿਆਣਾ ਵਿੱਚ ਸਤਾਰਾਂ ਲੱਖ ਦੇ ਕਰੀਬ ਵੋਟਰ ਸਨ। ਹੁਣ ਜੋ ਨਵੇਂ ਵੋਟਰ ਐਡ ਹੋਣਗੇ, ਉਹਨਾਂ ਵਿੱਚੋਂ ਬਹੁਤੇ ਯੰਗਸਟਰ ਹੀ ਹੋਣਗੇ ਅਤੇ ਪੜ੍ਹੇ ਲਿਖੇ। ਜੇ ਉਹਨਾਂ ਵਿੱਚੋਂ ਪੰਜਾਹ ਪਰਸੈਂਟ ਵੀ ਐਜੂਕੇਟਡ ਵੋਟਰ ਮੰਨ ਲਈਏ ਤਾਂ ਸਮਝੋ ਕਿ ਆਉਣ ਵਾਲੇ ਸਮੇਂ ਵਿੱਚ ਉਹ ਆਪਣੇ ਆਪ ਦੇ ਵਿਸ਼ਲੇਸ਼ਣ ਦੇ ਆਧਾਰ ਦੇ ਉੱਤੇ ਵੋਟਾਂ ਕਰਨਗੇ। ਦੋਸਤੋ, ਜੋ ਨਵਾਂ ਵੋਟਰ ਐਡ ਹੋਵੇਗਾ, ਉਹ ਆਪਣੀ ਸਮਝ ਦੇ ਅਨੁਸਾਰ ਹੀ ਵੋਟ ਕਰੇਗਾ, ਨਾ ਕਿ ਭਾਵਨਾਵਾਂ ਵਿੱਚ ਆ ਕੇ ਅਤੇ ਨਾ ਹੀ ਮੀਡੀਆ ਦੇ ਪ੍ਰਚਾਰ ਤੋਂ ਪ੍ਰਭਾਵਿਤ ਹੋ ਕੇ। ਪੰਜਾਬ ਲਈ, ਲੁਧਿਆਣੇ ਲਈ ਕਿਹੜੀ ਪਾਰਟੀ ਬਿਹਤਰ ਹੈ, ਕਿਸ ਨੂੰ ਵੋਟ ਦੇ ਕੇ ਨੇਤਾ ਚੁਣਨਾ ਬਿਹਤਰ ਰਹੇਗਾ, ਇਸ ਦਾ ਫੈਸਲਾ ਲੁਧਿਆਣਾ ਵਾਸੀ ਜੂਨ ਦੇ ਪਹਿਲੇ ਹਫ਼ਤੇ ਕਰ ਹੀ ਦੇਣਗੇ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਭਵਿੱਖ ਵਿੱਚ ਆਪਾਂ ਪਟਿਆਲੇ ਵਾਲੀ ਸੀਟ, ਹਾਂਜੀ ਪਟਿਆਲੇ ਵਾਲੀ ਸੀਟ ਬਾਰੇ, ਉਸ ਬਾਰੇ ਵੀ ਗੱਲ ਕਰਾਂਗੇ। ਉੱਥੇ ਵੀ ਬੀਜੇਪੀ ਨੇ ਇੱਕ ਉਮੀਦਵਾਰ ਐਲਾਨਿਆ ਹੈ ਜੋ ਕਾਂਗਰਸ ਵਿੱਚੋਂ ਹੀ ਸ਼ਿਫਟ ਹੋ ਕੇ ਭਾਜਪਾ ਵਿੱਚ ਆਇਆ ਹੈ। ਉੱਥੇ ਵੀ ਉਸ ਦੀ ਜਿੱਤ ਦੀ ਸੰਭਾਵਨਾ ਬਾਰੇ ਗੱਲ ਕਰਾਂਗੇ। ਅਲਵਿਦਾ।